ਸਭ ਤੋਂ ਪਹਿਲਾਂ ਤਾਂ ਜੀ ਅ, ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਮਹਾਜਨ ਸਾਹਿਬ ਦਾ, ਸ਼ਹਿਰੀ ਪ੍ਰਧਾਨ ਜੀ ਦਾ, ਹੋਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਹੈ ਭਾਈਚਾਰਕ ਸਾਂਝ, ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਤੇ ਕੱਲ ਰਾਮਨੌਮੀ ਦੀਆਂ ਉਹਦੀਆਂ ਮੈਂ ਸਮੁੱਚੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟਾ ਪਾਰਟੀਆਂ ਜਮਾਤਾਂ, ਇਹ ਬਾਰਡਰ ਦਾ ਇਲਾਕਾ, ਇਹਦੀਆਂ ਆਪ ਦੀਆਂ ਵੱਖ ਕਿਸਮ ਦੀਆਂ ਮੁਸ਼ਕਲਾਤਾਂ ਨੇ ਔਰ ਇਹਨਾਂ ਮੁਸ਼ਕਲਾਤਾਂ 'ਚ ਪਾਕਿਸਤਾਨ ਨੇ ਹਮੇਸ਼ਾ ਆਪ।